ਹਾਂਜੀ, ਅੱਜ ਆਪਾਂ ਧੋਣੇ ਆ ਗਰਮ ਕੱਪੜੇ। ਜਿਵੇਂ ਕਿ ਹੁਣ ਦੇਖੋ ਸਿਆਲ ਜਾਈ ਜਾਂਦਾ, ਮੋਟੇ ਕੱਪੜੇ ਆਪਾਂ ਨੇ ਸਾਂਭ ਕੇ ਰੱਖਣੇ ਆ। ਕਿਵੇਂ ਧੋਣੇ ਆ ਇਹ ਆਪਾਂ ਤੁਹਾਨੂੰ ਦੱਸਦੇ ਆਂ ਵੀ ਡਰੈਕਲੀਨ ਕਿਸ ਤਰ੍ਹਾਂ ਮੋਟੇ ਕੱਪੜੇ ਨੂੰ ਕਰੀ ਜਾਂਦੀ ਆ। ਪਹਿਲਾਂ ਆਪਾਂ ਨੇ ਠੰਡਾ ਤੱਤਾ ਪਾਣੀ ਲੈਣਾ ਕੋਸਾ ਜਿਹਾ, ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਉਣੀ ਆ ਈਜੀ। ਈਜੀ ਪਾ ਕੇ ਤੇ ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਸ਼ੈਂਪੂ। ਠੀਕ ਆ ਜੀ, ਜਿਵੇਂ ਕਿ ਦੇਖੋ ਇਹ ਆਪਾਂ ਨੇ ਕੋਸਾ ਜਿਹਾ ਪਾਣੀ ਲੈ ਲਿਆ, ਇਹਦੇ ਵਿੱਚ ਆਪਾਂ ਈਜੀ ਪਾਉਣੇ ਆ। ਈਜੀ ਪਾਤੀ। ਉਸ ਤੋਂ ਬਾਅਦ ਆਪਣੇ ਕੋਲੇ ਸ਼ੈਂਪੂ, ਤੁਸੀਂ ਕੋਈ ਮਰਜ਼ੀ ਸ਼ੈਂਪੂ ਲੈ ਲਓ। ਹੁਣ ਆਪਾਂ ਨੇ ਸ਼ੈਂਪੂ ਪਾਤਾ, ਚੰਗੀ ਤਰ੍ਹਾਂ ਇਹਨੂੰ ਘੋਲਣਾ ਗਾ। ਫਿਰ ਜਿਵੇਂ ਕਿ ਇਹ ਮੋਟੇ ਕੱਪੜੇ ਆ ਦੇਖੋ ਆਪਣੇ, ਇਹ ਆਪਾਂ ਇਹਦੇ ਵਿੱਚ ਡਿੱਪ ਕਰ ਦਾਂਗੇ, ਜਾਣੀ ਕਿ ਭਿਉਂ ਕੇ ਰੱਖ ਦਾਂਗੇ। ਆ ਦੇਖੋ ਸਾਰੇ ਮੋਟੇ ਕੱਪੜੇ ਆ, ਇਹ ਆਪਾਂ ਭਿਓਵਾਂਗੇ। ਜਿਵੇਂ ਕਿ ਦੇਖੋ ਹੁਣ ਜਦੋਂ ਆਪਾਂ ਮੋਟੇ ਕੱਪੜੇ ਹੁੰਦੇ ਇਹਨਾਂ ਤੇ ਨਾ ਕੋਈ ਦਾਗ ਵਗੈਰਾ ਲੱਗ ਜਾਂਦਾ, ਮਿੱਟੀ ਲੱਗ ਜਾਂਦੀ ਹੈ, ਦਾਗ ਲੱਗ ਜਾਂਦੀ ਆ, ਤਾਂ ਫਿਰ ਆਪਾਂ ਨੂੰ ਹੁੰਦਾ ਵੀ ਆਪਾਂ ਇਹਨੂੰ ਡਰੈਕਲੀਨ ਕਿਸ ਤਰ੍ਹਾਂ ਕਰੀਏ। ਜਿਹੜਾ ਹੁਣ ਆਪਾਂ ਈਜੀ ਸ਼ੈਂਪੂ ਮਿਕਸ ਕੀਤਾ, ਇਹਦੇ ਨਾਲ ਕੱਪੜਾ ਆਪਣਾ ਨਾਲੇ ਸੁੰਗੜਨਾ ਨਹੀਂ, ਨਾਲੇ ਜਿਹੜੀ ਸ਼ਾਈਨਿੰਗ ਆ ਬਹੁਤ ਵਧੀਆ ਸ਼ਾਈਨਿੰਗ ਆਊ ਕੱਪੜੇ ਦੀ, ਤੇ ਉਸੇ ਤਰੀਕੇ ਨਾਲ ਹੀ ਪਿਆ ਰਹੂਗਾ, ਬਹੁਤ ਵਧੀਆ ਨਿਖਰੂਗਾ। ਇਹਨੂੰ ਆਪਾਂ ਨੇ ਅੱਧਾ ਘੰਟਾ ਰੱਖਣਾ ਡੁਬੋ ਕੇ, ਅੱਧਾ ਘੰਟਾ ਰੱਖਣਾ। ਉਸ ਤੋਂ ਬਾਅਦ ਆਪਾਂ ਨੇ ਹਲਕੇ ਹੱਥਾਂ ਨਾਲ ਆਪਾਂ ਨੇ ਮਸਲਣਾ, ਹਲਕੇ ਹਲਕੇ ਹੱਥਾਂ ਨਾਲ, ਤੇ ਉਸ ਤੋਂ ਬਾਅਦ ਇਹਨੂੰ ਆਪਾਂ ਨਿਚੋੜ ਕੇ ਛਾਵੇਂ ਸੁੱਕਣਾ ਪਾਉਣਾ, ਯਾਨੀ ਕਿ ਧੁੱਪੇ ਨਹੀਂ ਪਾਉਣਾ, ਛਾਵੇਂ ਸੁੱਕਣਾ ਪਾਵਾਂਗੇ। ਠੀਕ ਆ ਜੀ, ਛਾਵੇਂ ਸੁਕਾ ਕੇ ਉਸ ਤੋਂ ਬਾਅਦ ਜਦੋਂ ਇਹ ਸੁੱਕ ਗਏ, ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿਸ ਤਰ੍ਹਾਂ ਦੇਖੋ ਆਪਾਂ ਡਰੈਕਲੀਨ ਘਰ ਵਿੱਚ ਕਰਦੇ ਆਂਗੇ। ਇਸੇ ਤਰੀਕੇ ਨਾਲ ਤੁਸੀਂ ਕਰ ਸਕਦੇ ਹੋ। ਦੇਖੋ ਹੁਣ ਜੋ ਸਾਰੇ ਆਪਾਂ ਨੇ ਕੋਟ ਵਗੈਰਾ ਸਾਂਭਣੇ ਆ, ਕੋਟ ਕੋਟੀਆਂ ਸਾਂਭਾਂਗੇ, ਤਾਂ ਮਹਿੰਗੇ ਭਾਅ ਦੇ ਦੇਖੋ ਕੋਟ ਹੁੰਦੇ ਆਗੇ, ਤਾਂ ਉਹਨੂੰ ਆਪਾਂ ਜੇ ਆਪਾਂ ਬਾਹਰੋਂ ਡਰੈਕਲੀਨ ਕਰਾਈਏ 400-500 ਰੁਪਈਆ ਲੱਗ ਜਾਂਦਾ ਕੋਟ ਤੇ। ਤੇ ਜੇ ਆਪਾਂ ਘਰੇ ਡਰੈਕਲੀਨ ਕਰੀਏ ਬਿਲਕੁਲ ਘੱਟ ਪੈਸਿਆਂ ਵਿੱਚ ਡਰੈਕਲੀਨ ਆਪਾਂ ਕਰ ਸਕਦੇ ਹਾਂਗੇ, ਨਾ ਬਹੁਤ ਵਧੀਆ ਹੋਊਗੀ। ਠੀਕ ਆ ਜੀ, ਇਹ ਆਪਾਂ ਤੁਹਾਨੂੰ ਨੇ ਪਹਿਲਾਂ ਆਪਾਂ ਇਹ ਵੀ ਭਿਉਂ ਕੇ ਰੱਖਿਆ, ਇਹ ਵੀ ਆਪਾਂ ਉਸੇ ਤਰੀਕੇ ਨਾਲ ਕਰਾਂਗੇ, ਤੇ ਇਹ ਵੀ ਆਪਾਂ ਨੇ ਡੋਬ ਤੇ ਇਹ ਵੀ ਆਪਾਂ ਉਸੇ ਤਰੀਕੇ ਨਾਲ ਹੀ ਕਰਾਂਗੇ। ਤੇ ਜਿਹੜੇ ਹੁਣ ਇਹਦੇ ਦਾਗ ਹੋਣਗੇ, ਕੋਸੇ ਪਾਣੀ ਨਾਲ ਦਾਗ ਸਾਰੇ ਇਹਦੇ ਲਹਿ ਜਾਣਗੇ। ਤੇ ਤੁਸੀਂ ਇਹਦੇ ਵਿੱਚ ਥੋੜਾ ਜਿਹਾ ਮਿੱਠਾ ਸੋਡਾ ਵੀ ਪਾ ਸਕਦੇ ਹੋ, ਜੇ ਦਾਗ ਵਾਲੇ ਆ ਤਾਂ ਥੋੜਾ ਜਿਹਾ ਮਿੱਠਾ ਸੋਡਾ ਪਾ ਦਿਓ, ਉਹਦੇ ਨਾਲ ਸਾਰੇ ਦਾਗ ਉੱਡ ਜਾਣਗੇ। ਇਸ ਤਰੀਕੇ ਨਾਲ ਇਹ ਡਰੈਕਲੀਨ ਜਿਹੜੀ ਕਰਨੀ ਆ ਆਪਾਂ ਨੇ ਘਰ ਦੇ ਵਿੱਚ। ਠੀਕ ਆ ਜੀ, ਹੁਣ ਆਪਾਂ ਨੇ ਭਿਉਂ ਕੇ ਰੱਖਤੇ ਤੇ ਇਹਨੂੰ ਫਿਰ ਆਪਾਂ ਅੱਧੇ ਘੰਟੇ ਬਾਅਦ ਇਹਨੂੰ ਮਸਲਾਂਗੇ। ਉਸ ਤੋਂ ਬਾਅਦ ਮਸਲ ਕੇ ਛਾਵੇਂ ਸੁਕਾਵਾਂਗੇ ਤੇ ਫਿਰ ਉਸ ਤੋਂ ਬਾਅਦ ਦਿਖਾਵਾਂਗੇ ਕਿੱਦਾਂ ਦੇਖੋ ਕੱਪੜੇ ਦੀ ਸ਼ਾਈਨਿੰਗ ਆਉਂਦੀ ਹੈਗੀ। ਇਹ ਤੁਹਾਨੂੰ ਇਸ ਵੀਡੀਓ 'ਚ ਸਾਰਾ ਦਿਖਾਵਾਂਗੇ। ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਣਾ, ਲਾਈਕ ਤੇ ਸ਼ੇਅਰ ਜ਼ਰੂਰ ਕਰੋ, ਨਾਲ ਦੀ ਨਾਲ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਠੀਕ ਆ ਜੀ, ਚਲ ਜੀ ਮਿਲਦੇ ਆਪਾਂ ਹੁਣ ਗਾਹਾਂ।
ਹਾਂਜੀ, ਦੇਖੋ ਜਿਵੇਂ ਕਿ ਆਪਾਂ ਤੁਹਾਨੂੰ ਦਿਖਾਇਆ ਸੀ, ਦੱਸਿਆ ਸੀ ਪਹਿਲਾਂ ਵੀ ਆਪਾਂ ਨੇ ਕੋਟ ਕਿਸ ਤਰ੍ਹਾਂ ਘਰੇ ਡਰੈਕਲੀਨ ਕਰੇ ਆ। ਇਹ ਹੁਣ ਸੁੱਕ ਗਏ ਤੇ ਇਹਨਾਂ ਦਾ ਰਿਜ਼ਲਟ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕਿੱਦਾਂ ਦਾ ਆਉਂਦਾ। ਇਹ ਦੇਖੋ ਕੋਟ ਦੇਖੋ, ਜਿਵੇਂ ਕਿ ਸਾਨੂੰ ਦੁਕਾਨਦਾਰ ਨੇ ਦੱਸਿਆ ਸੀ ਵੀ ਇਹ ਤੁਸੀਂ ਨੇ ਬਾਹਰੋਂ ਡਰੈਕਲੀਨ ਕਰਾਉਣਾ, ਵੀ ਘਰੇ ਨਹੀਂ ਧੋਣਾ ਹੈਗਾ। ਤਾਂ ਇਹ ਆਪਾਂ ਨੇ ਦੇਖੋ ਘਰੇ ਡਰੈਕਲੀਨ ਕਰਿਆ, ਤੁਹਾਡੇ ਸਾਹਮਣੇ ਆ। ਦੇਖੋ ਚਮਕ ਦੇਖੋ ਕੋਟ ਦੀ, ਉਸੇ ਤਰ੍ਹਾਂ ਇਹਦੀ ਚਮਕ ਪਈ ਆ। ਜਿਵੇਂ ਕਿ ਇਹਦੇ ਦਾਗ ਸੀ, ਦਾਗ ਵਗੈਰਾ ਵੀ ਦੇਖੋ ਇਹਦੇ ਸਾਰੇ ਲਹਿ ਗਏ। ਜਿਵੇਂ ਕਿ ਇੱਥੇ ਤੇਲ ਦੇ ਦਾਗ ਲੱਗੇ ਹੋਏ ਸੀ, ਉਹ ਸਾਰੇ ਉਤਰ ਗਏ। ਇਸ ਤਰੀਕੇ ਨਾਲ ਆਪਾਂ ਦੇਖੋ ਡਰੈਕਲੀਨ ਕਰ ਸਕਦੇ ਹਾਂ। ਆਪਾਂ ਤੁਹਾਨੂੰ ਹੋਰ ਵੀ ਦਿਖਾਉਂਦੇ ਆ। ਇਹ ਦੇਖੋ ਪਹਿਲੀ ਵਾਰ ਆਪਾਂ ਨੇ, ਇਹ ਦੂਜੀ ਵਾਰ ਡਰੈਕਲੀਨ ਕਰਿਆ, ਇਹ ਆਪਾਂ ਨੇ ਪਹਿਲੀ ਵਾਰ ਡਰੈਕਲੀਨ ਕਰਿਆ। ਦੇਖੋ ਇਹਦੀ ਚਮਕ ਦੇਖੋ ਤੁਸੀਂ ਕੋਟ ਦੀ, ਉਸੇ ਤਰੀਕੇ ਨਾਲ ਇਹਦੀ ਚਮਕ ਪਈ ਹੈ। ਸ਼ਾਈਨਿੰਗ ਦੇਖੋ ਕਿੰਨਾ ਵਧੀਆ ਚਮਕਦਾ ਹੈਗਾ। ਇਸੇ ਤਰੀਕੇ ਨਾਲ ਆਪਾਂ ਘਰੇ ਡਰੈਕਲੀਨ ਕਰ ਸਕਦੇ ਹਾਂ। ਸੌਖਾ ਤਰੀਕਾ ਡਰੈਕਲੀਨ ਕਰਨ ਦਾ। ਜਿਵੇਂ ਕਿ ਪਹਿਲਾਂ ਆਪਾਂ ਦੇਖੋ ਸੂਟ ਦੀ ਇੱਕ ਵੀਡੀਓ ਪਾਈ ਸੀ, ਉਹ ਵੀ ਤੁਸੀਂ ਨੇ ਬਹੁਤ ਪਸੰਦ ਕੀਤੀ ਸੀ ਤੇ ਇਸ ਵੀਡੀਓ ਨੂੰ ਵੀ ਤੁਸੀਂ ਵੱਧ ਤੋਂ ਵੱਧ ਪਿਆਰ ਦੇਣਾ, ਵੱਧ ਤੋਂ ਵੱਧ ਸਪੋਰਟ ਕਰਿਓ। ਆ ਦੇਖੋ ਜਿਵੇਂ ਕੋਟੀ ਆ, ਪੂਰਾ ਮਹਿੰਗਾ ਪੀਸ ਆ ਇਹ। ਇਹ ਵੀ ਆਪਾਂ ਨੇ ਪਹਿਲੀ ਵਾਰ ਡਰੈਕਲੀਨ ਕੀਤਾ ਘਰੇ। ਦੇਖੋ ਤੁਸੀਂ ਇਹਦੀ ਚਮਕ ਦੇਖੋ ਕੋਟੀ ਦੀ, ਉਸੇ ਤਰੀਕੇ ਨਾਲ ਦੇਖੋ ਇਹਦੀ ਸ਼ਾਈਨਿੰਗ ਪਈ ਆ, ਕੋਈ ਵੀ ਇਹ ਸੁੰਗੜੀ ਨਹੀਂ ਹੋਈਗੀ, ਉਸੇ ਤਰੀਕੇ ਨਾਲ ਹੀ ਪੀਸ ਪਿਆ ਗਾ ਜਿਵੇਂ ਹੈਗਾ ਸੀਗਾ। ਇਸ ਤਰੀਕੇ ਨਾਲ ਦੇਖੋ ਆਪਾਂ ਘਰੇ ਡਰੈਕਲੀਨ ਕਰ ਸਕਦੇ ਹਾਂ ਬਹੁਤ ਸੌਖੇ ਤਰੀਕੇ ਨਾਲ। ਇਹ ਦੇਖੋ ਇਹ ਵੀ ਆਪਾਂ ਨੇ ਪਹਿਲੀ ਵਾਰ ਵਾਸ਼ ਕੀਤੀ ਆ, ਕਿਉਂਕਿ ਇਹ ਸਾਰੀਆਂ ਹੁਣ ਐਤਕੀਂ ਲਿਆਂਦੀਆਂ ਹੋਈਆਂ ਸੀ, ਨਵੀਆਂ ਕੋਟੀਆਂ ਨੇ ਤੇ ਕੋਟ ਵੀ ਨਵੇਂ ਆਗੇ। ਪਹਿਲੀ ਵਾਰ ਆਪਾਂ ਨੇ ਡਰੈਕਲੀਨ ਕੀਤੀ ਹੈ। ਤੁਹਾਨੂੰ ਆਪਾਂ ਦਿਖਾਇਆ ਵੀ ਕਿਸ ਤਰ੍ਹਾਂ ਆਪਾਂ ਘਰੇ ਡਰੈਕਲੀਨ ਕਰ ਸਕਦੇ ਹਾਂ। ਇਹ ਆਪਣੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਲੱਗੀ। ਐਦਾਂ ਦੀਆਂ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਪੋਰਟ ਜਰੂਰ ਕਰਿਓ ਜੀ। ਠੀਕ ਆ ਜੀ, ਇਹ ਆਪਣੀ ਅੱਜ ਦੀ ਵੀਡੀਓ। ਦੇਖੋ ਇਹਦੀ ਚਮਕ ਵੀ ਦੇਖੋ ਤੁਸੀਂ ਕੋਟੀ ਦੀ, ਉਸੇ ਤਰੀਕੇ ਨਾਲ ਹੀ ਦੇਖੋ ਪਈ ਆ, ਸ਼ਾਈਨਿੰਗ ਵੀ ਉਦਾਂ ਹੀ ਆ। ਠੀਕ ਆ ਜੀ, ਹੁਣ ਮਿਲਦੇ ਆ ਆਪਾਂ ਅਗਲੀ ਵੀਡੀਓ 'ਚ।